ਮੈਂ ਕਮਲ ਅਰੋੜਾ ਆਪਣੇ ਫੇਸਬੁੱਕ ਪੇਜ ਤੇ ਆਪ ਸਭ ਦਾ ਸਵਾਗਤ ਕਰਦਾ ਹਾਂ। ਤੁਸੀਂ ਦੇਖ ਰਹੇ ਹੋ Ahmedgarh News. ਇਸ ਵਕਤ ਆਪਾਂ ਖੜੇ ਹਾਂ ਜਗੇੜਾ ਪੁਲ ਦੇ ਨਜ਼ਦੀਕ ਨਹਿਰ ਦੇ ਉੱਤੇ, ਜਿੱਥੇ ਤੁਸੀਂ ਦੇਖ ਰਹੇ ਹੋ ਇੱਕ ਵਿਸ਼ਾਲ ਇਕੱਠ ਤੁਹਾਨੂੰ ਨਜ਼ਰ ਆ ਰਿਹਾ ਹੈਗਾ। ਤੁਹਾਨੂੰ ਦੱਸ ਦਈਏ ਕਿ ਇੱਥੇ ਇੱਕ ਟੈਂਪੂ ਜਿਹੜਾ ਹੈਗਾ, ਦੱਸਿਆ ਜਾ ਰਿਹਾ ਉਹ ਮਾਤਾ ਨੈਣਾ ਦੇਵੀ ਦੇ ਦਰਬਾਰ ਤੋਂ ਸ਼ਰਧਾਲੂਆਂ ਨਾਲ ਭਰਿਆ ਹੋਇਆ ਆ ਰਿਹਾ ਸੀ, ਜੋ ਕਿ ਨਹਿਰ ਦੇ ਵਿੱਚ ਗਿਰ ਗਿਆ ਹੈਗਾ। ਦੱਸਿਆ ਜਾ ਰਿਹਾ ਕਿ ਟੈਂਪੂ ਨੂੰ ਤਾਂ ਕੱਢ ਲਿਆ ਗਿਆ ਹੈਗਾ, ਉਸ ਦੇ ਵਿੱਚੋਂ ਕਾਫੀ ਵਿਅਕਤੀ ਨੇ ਜਿਹੜੇ ਉਹ ਸਹੀ ਸਲਾਮਤ ਮਿਲ ਗਏ ਨੇ, ਪਰ ਕਈਆਂ ਦੇ ਨਹਿਰ ਦੇ ਵਿੱਚ ਰੁੜ ਜਾਣ ਦੀ ਖਬਰ ਜਿਹੜੀ ਹੈਗੀ ਆ ਉਹ ਵੀ ਨਜ਼ਰ ਆ ਰਹੀ ਆ। ਸੋ
ਆ ਖੜੇ ਲੋਕੇਸ਼ਨ ਨਹੀਂ, ਮੈਂ ਗੋਤਾਖੋਰ ਆ, ਬੰਦੇ ਕੱਢੇ ਨਹੀਂ ਹੁਣ।
ਅੱਛਾ, ਤੁਸੀਂ ਗੋਤਾਖੋਰ ਹੋ? ਇਹ ਕੀ ਹੋਇਆ, ਹੋਇਆ ਕੀ ਆ?
ਇਹ ਹੋਇਆ ਕੀ ਆ ਸਰ ਜੀ, ਗੱਡੀ ਨੈਣਾ ਦੇਵੀ ਤੋਂ ਆ ਰਹੀ ਸੀ।
ਹਾਂ,
ਵੀਰੇ ਇੱਧਰ ਸਾਈਡ ਤੋਂ।
ਆ ਫੜੋ ਮਾਈਕ ਫੜੋ, ਇੱਕ ਮਿੰਟ ਦੱਸਿਓ ਸਾਰੀ।
ਗੱਡੀ ਨੈਣਾ ਦੇਵੀ ਤੋਂ ਆ ਰਹੀ ਸਰ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਜਦੋਂ ਮੈਂ ਤੁਹਾਨੂੰ ਗੱਲ ਕਰਦਾ।
ਹਾਂਜੀ ਸਰ।
ਹਾਂਜੀ, ਕੀ ਨਾਂ ਤੁਹਾਡਾ?
ਜੈ ਮਾਤਾ ਦੀ, ਮੇਰਾ ਪ੍ਰਦੀਪ ਸਿੰਘ ਕਾਲਾ ਜੀ, ਪਿੰਡ ਨਾਨਕਪੁਰ ਜਗੇੜਾ। ਤੇ ਗੱਡੀ ਨੈਣਾ ਦੇਵੀ ਤੋਂ ਆ ਰਹੀ ਸੀਗੀ ਜੀ, ਤੇ ਇੱਥੋਂ ਉਧਰੋਂ ਤੇ ਗੱਡੀ ਰਹੇ ਤੇ ਅਸੀਂ ਜੋ ਸੀਗੇ ਅਸੀਂ ਕੱਢ ਚੁੱਕੇ ਆਂ ਜੀ। ਹਾਂਜੀ, ਜੋ ਬੱਚਾ ਉਹ ਜਿੰਦਾ ਵਾ ਜੀ। ਉਹਨਾਂ ਨੇ ਬੱਚਾ ਵੈਂਟੀਲੇਟਰ ਲਾਤਾ, ਸ਼ੀਸ਼ੇ ਤੇ ਲਾਤਾ ਜੀ, ਬੱਚਾ ਜਿੰਦਾ।
ਕਈ ਬੰਦੇ ਜਿਹੜੇ ਮਰੇ ਜਾਣ ਦੀ ਖਬਰ ਆਈ ਆ।
ਹਾਂ ਆ, ਤੇ ਕਈ ਬੰਦਿਆਂ ਦੇ ਮਰੇ ਜਾਂਦੇ, ਇੱਕ ਦੋ ਦੀ ਹੈਗੀ ਐ ਸਹੀ, ਬਾਕੀ ਸਾਰੇ ਠੀਕ ਨਹੀਂ। ਮਹਾਮਾਈ ਦੀ ਕਿਰਪਾ ਰਹੇ ਜੀ, ਕੋਈ ਇਹੋ ਜਿਹੀ ਘਟਨਾ ਨਾ ਵਾਪਰੇ ਕਿਸੇ ਨਾਲ।
ਹਾਂ,
ਅਸੀਂ ਹਰ ਤਰ੍ਹਾਂ ਇੱਕ ਦੂਜੇ ਦੀ ਹੈਲਪ ਕਰਦੇ ਜੀ।
ਹਾਂ,
ਮੇਰਾ ਪਿੰਡ ਨਾਨਕਪੁਰ ਜਗੇੜਾ, ਮੈਂ ਪ੍ਰਦੀਪ ਸਿੰਘ ਕਾਲਾ ਜੀ।
ਅੱਛਾ, ਤੁਸੀਂ ਕੱਢਿਆ?
ਹਾਂਜੀ, ਪ੍ਰਦੀਪ ਸਿੰਘ ਕਾਲਾ ਜੀ।
ਅੱਛਾ, ਓਕੇ ਓਕੇ, ਚਲੋ ਆਪਾਂ ਦਿਖਾਈਏ ਜਰਾ ਹੁਣ।
ਹਾਂਜੀ।
ਲਿਆਓ। Thank you, ਬਹੁਤ ਸ਼ੁਕਰੀਆ ਤੁਹਾਡਾ ਗੱਲਬਾਤ ਕਰਨ ਲਈ। ਸੋ ਤੁਸੀਂ ਜੁੜ ਚੁੱਕੇ ਹੋ Ahmedgarh News ਦੇ ਨਾਲ। ਤੁਹਾਨੂੰ ਦੱਸ ਦਈਏ ਕਿ ਇਸ ਵਕਤ ਆਪਾਂ ਜੰਗੇੜਾ ਪੁਲ ਦੇ ਨਜ਼ਦੀਕ ਨਹਿਰ ਦੇ ਉੱਤੇ ਖੜੇ ਹਾਂ, ਜਿੱਥੇ ਤੁਸੀਂ ਦੇਖ ਦੱਸਿਆ ਜਾ ਰਿਹਾ ਕਿ ਇੱਕ ਟੈਂਪੂ ਮਾਤਾ ਨੈਣਾ ਦੇਵੀ ਦੇ ਦਰਬਾਰ ਤੋਂ ਆ ਰਿਹਾ ਸੀ, ਉਹ ਇਹਦੇ ਵਿੱਚ ਜਿਹੜਾ ਹੈਗਾ ਕੀ ਕਿਸ ਤਰ੍ਹਾਂ ਹਾਦਸਾ ਵਾਪਰਿਆ ਉਹ ਤੁਸੀਂ ਸੁਣਿਆ ਹੀ ਹੈ। ਕੋਈ ਕੱਟ ਵਗੈਰਾ ਲੱਗਿਆ ਤੇ ਉਸ ਤਰ੍ਹਾਂ ਇਹ ਡਿੱਗ ਗਿਆ। ਤੇ ਇਸ ਦੇ ਵਿੱਚ ਇਹਨਾਂ ਨੂੰ ਦੱਸਿਆ ਜਾ ਰਿਹਾ ਕਿ ਕਾਫੀ ਜਿਹੜੇ ਵਿਅਕਤੀ ਨੇ। ਹਾਂ ਬਾਈ, ਤੁਹਾਨੂੰ ਪਤਾ ਕੁਝ ਹਾਦਸੇ ਬਾਰੇ?
ਉਹ ਹਾਦਸਾ ਦਾਰੂ ਪੀਤੀ ਸੀ ਇਹਨਾਂ ਦੀ, ਦਾਰੂ ਪੀਤੇ ਸਾਰੇ ਇਹਨਾਂ ਨੇ ਵਿੱਚ ਮਾਰਿਆ।
ਹਾਂਜੀ, ਕੀ ਹੋਇਆ ਸੀ?
ਦਾਰੂ ਪੀਤੀ ਸੀ ਸਾਰੇ ਇਹਨਾਂ ਦੀ।
ਟੈਂਪੂ ਵਾਲਿਆਂ ਦੀ?
ਟੈਂਪੂ ਵਾਲੇ ਦੀ।
ਅੱਛਾ, ਜਿਹੜੇ ਆ ਰਹੇ ਸੀਗੇ?
ਆ ਰਹੇ ਸੀ, ਉਹਦਾ ਸਲਿੱਪ ਕਰ ਗਿਆ, ਉਹਨੇ ਵਿੱਚੋਂ ਛਾਲ ਮਾਰੀ ਉਤਰਦੇ ਸਾਰ।
ਅੱਛਾ, ਉਹਨੇ ਡਰਾਈਵਰ ਨੇ?
ਡਰਾਈਵਰ ਨੇ ਲੱਤ ਮਾਰ ਕੇ ਸ਼ੀਸ਼ੇ ਵਿੱਚੋਂ ਨਿਕਲਿਆ ਵਾ।
ਅੱਛਾ,
ਹਾਂਜੀ।
ਕਿੰਨੀ ਕੁ ਦੇਰ ਹੋ ਗਈ ਇਹ?
ਇਹ ਹੋ ਗਏ 2 ਘੰਟੇ ਤੋਂ ਉੱਤੇ ਹੋ ਗਏ, 3-4 ਘੰਟੇ।
ਕਿੰਨੇ ਕੁ ਬੰਦੇ ਮਰੇ ਜਾਣ ਦੀ ਖਬਰ ਆ?
2 ਘੰਟੇ ਹੋ ਗਏ, ਦੋ ਤੋਂ ਉੱਤੇ।
ਨਹੀਂ, ਕੋਈ ਬੰਦੇ ਕਿੰਨੇ ਕੁ ਮਰ ਗਏ ਤੁਹਾਡੇ ਹਿਸਾਬ ਨਾਲ? ਕਿੰਨੇ ਕੁ ਬੰਦੇ ਰੁੜ ਗਏ ਅੱਗੇ?
ਬੰਦੇ ਹੈਗੇ 24 ਬੰਦੇ ਨਹੀਂ ਦੱਸਿਆ ਹਾਲੇ।
ਅੱਛਾ, 24 ਬੰਦੇ ਦੱਸੇ ਜਾ ਰਹੇ ਨੇ, ਨਿਕਲੇ ਕਿੰਨੇ ਨੇ?
ਹਾਲੇ ਤਿੰਨ ਚਾਰ ਨਿਕਲੇ ਨੇ, ਬਾਕੀ ਹਾਲੇ ਬਾਕੀ 6 ਮਰ ਗਏ ਬਾਕੀ।
6 ਮੌਕੇ ਤੇ ਮਰ ਗਏ ਸੀਗੇ?
ਮੌਕੇ ਤੇ 1.5 ਸਾਲ ਦਾ ਮੁੰਡਾ ਮਰਿਆ ਹਾਲੇ।
1.5 ਸਾਲ ਦਾ ਬੱਚਾ ਸੀ। ਓਕੇ, ਸੋ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਵਿਸ਼ਾਲ ਜਿਹੜਾ ਇਕੱਠ ਆ ਉਹ ਇੱਥੇ ਨਜ਼ਰ ਆ ਰਿਹਾ ਹੈਗਾ। ਸੋ ਇੱਥੇ ਜਿਹੜੀ ਹੈਗੀ ਆ ਤੁਹਾਨੂੰ ਦਿਖਾਉਂਦੇ ਹੈਗੇ ਫਾਇਰ ਵਾਲਿਆਂ ਦੀ ਜਿਹੜੀ ਹੈਗੀ ਆ ਗੱਡੀ ਵੀ ਆਈ ਹੈਗੀ ਆ ਤੇ ਉਹਨਾਂ ਨੇ ਬਕਾਇਦਾ ਉੱਤੇ ਲਾਈਟਸ ਲਗਾਈਆਂ ਹੋਈਆਂ ਨੇਗੀਆਂ। ਸੋ ਪੁਲਿਸ, ਸਾਰਾ ਪ੍ਰਸ਼ਾਸਨਿਕ ਅਮਲਾ ਜਿਹੜਾ ਇੱਥੇ ਪਹੁੰਚਿਆ ਹੋਇਆ ਹੈਗਾ, ਉਹਨਾਂ ਵੱਲੋਂ ਕਾਫੀ ਕੋਸ਼ਿਸ਼ਾਂ ਲਗਾਤਾਰ ਕੀਤੀਆਂ ਜਾ ਰਹੀਆਂ ਨੇਗੀਆਂ। ਸੋ ਆ ਜਿਹੜਾ ਵਿਅਕਤੀ ਆ ਹੁਣ ਇਹਦਾ ਬਾਰੇ ਕੋਈ ਪਤਾ ਨਹੀਂ ਹੈ ਕਿਸ ਤਰ੍ਹਾਂ ਇਹਦਾ ਕੋਈ ਸੱਚਾਈ ਕੀ ਹੈ ਤੇ ਗਲਤ ਕੀ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਹੈ? ਤੁਸੀਂ ਨਾਲ ਸੀ ਟੈਂਪੂ ਦੇ? ਤੁਹਾਨੂੰ ਕੁਝ ਪਤਾ ਹਾਦਸੇ ਬਾਰੇ?
ਨਹੀਂ ਨਹੀਂ ਜੀ। ਨਹੀਂ।
ਅੱਛਾ, ਦੱਸਿਓ ਮਾੜਾ ਜਿਹਾ ਇੱਕ ਮਿੰਟ,
ਨਹੀਂ, ਕੋਈ ਨਾ।
ਦੱਸਿਓ ਇੱਕ ਮਿੰਟ ਮਾੜਾ ਜਿਹਾ ਕਿਸ ਤਰ੍ਹਾਂ ਹਾਦਸਾ ਵਾਪਰਿਆ, ਤੁਹਾਨੂੰ ਪਤਾ ਕੁਝ?
ਨਹੀਂ ਵੀਰੇ, ਸਾਨੂੰ ਤਾਂ ਬਾਅਦ ਚੋਂ ਫੋਨ ਆਇਆ ਯਾਰ।
ਅੱਛਾ, ਹੁਣ ਤੁਸੀਂ ਕਿੰਨੇ ਕੁ ਕੱਢੇ ਆ ਵਿਅਕਤੀ?
ਸਾਡੇ ਹੁਣ ਤੇ ਦੋ ਬੰਦੇ ਨਿਕਲੇ ਨੇ ਯਾਰ।
ਬਾਕੀ ਕਿੰਨੇ ਕੁ? ਹਾਂਜੀ, ਦੋ ਕੱਢਿਆ। ਇਹਦਾ ਮਤਲਬ ਕਾਫੀ ਲਾਸ਼ਾਂ ਜਿਹੜੀਆਂ ਰੁੜ ਗਈਆਂ ਅੱਗੇ ਤੁਹਾਡੀਆਂ
ਪਹਿਲਾਂ ਨਿਕਲ ਕੇ ਕੁਛ ਰਹਿੰਦੇ ਨੇ ਹਜੇ, ਫਿਲਹਾਲ ਕਹਿ ਰਹੇ ਨੇ ਵੀ ਤਿੰਨ ਕੁ ਬੰਦੇ ਹੈਗੇ ਨੇ ਹੋਰ। ਇੱਕ ਬੱਚਾ ਹੈਗਾ ਇੱਕ 25-26 ਸਾਲ ਦਾ ਜਾਂ ਇੱਕ ਬਜ਼ੁਰਗ ਆ।
ਹੈਗੇ ਨੇ ਹੋਰ। ਅੱਛਾ,
ਬੱਚਾ ਸਰ ਕੱਢ ਦਿੱਤਾ ਮੈਂ, ਬੱਚਾ ਕੱਢ ਦਿੱਤਾ, ਉਹਨੂੰ ਭੇਜਤਾ ਹਸਪੀਟਲ, ਬੱਚਾ ਸਹੀ ਦਾ।
ਓਕੇ ਓਕੇ ਓਕੇ। ਸੋ ਤੁਸੀਂ ਦੇਖ ਸਕਦੇ ਹੋ ਕਿ ਐਂਬੂਲੈਂਸ ਤੇ ਹੋਰ ਕਾਫੀ ਜਿਹੜਾ ਹੈਗਾ ਇੱਥੇ ਪ੍ਰਸ਼ਾਸਨਿਕ ਅਮਲਾ ਜਿਹੜਾ ਇੱਥੇ ਪਹੁੰਚਿਆ ਹੋਇਆ। ਦੱਸਿਆ ਜਾ ਰਿਹਾ ਕਿ ਕਾਫੀ ਵਿਅਕਤੀ ਜਿਹੜੇ ਨੇ ਉਹ ਜਿਹੜੇ ਕੱਢ ਵੀ ਲਏ ਨੇ ਤੇ ਕਈ ਰੁੜੇ ਹੋਣ ਦੀ ਖਬਰ ਵੀ ਹੈਗੀ ਆ। ਬਾਕੀ ਸਾਰੀ ਖਬਰ ਹਜੇ ਕਿਉਂਕਿ ਕੋਈ ਵੀ ਸਾਡੇ ਕੋਲੇ ਇਸ ਤਰ੍ਹਾਂ ਦਾ ਜਿਹੜਾ ਹੈਗਾ ਕੋਈ ਸਰਕਾਰੀ ਸਾਨੂੰ ਨਹੀਂ ਮਿਲਿਆ ਹੈਗਾ ਜਿਸ ਤਰ੍ਹਾਂ ਅਸੀਂ ਗੱਲਬਾਤ ਕਰ ਸਕੀਏ ਜਾਂ ਜਿਸ ਨੂੰ ਇਹ ਗੱਲ ਦਾ ਪਤਾ ਹੋਵੇ। ਸੋ ਆਪਾਂ ਕੋਸ਼ਿਸ਼ ਕਰਦੇ ਹਾਂ ਗੱਲਬਾਤ ਕਰਨ ਦੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। Ahmedgarh News ਤੋਂ ਹੀ ਤਸਵੀਰ ਰਿਆਸਤ ਤੋਂ ਕਮਲ ਅਰੋੜਾ ਪੱਤਰਕਾਰ। ਕੁਝ ਪਤਾ ਤੁਹਾਨੂੰ ਹਾਦਸੇ ਬਾਰੇ?
ਨਹੀਂ ਜੀ, ਅਸੀਂ ਲੇਟ ਬਾਅਦ ਚ ਆਏ।
ਤੁਸੀਂ ਡੇਹਲੋਂ ਤੋਂ?
ਨਹੀਂ ਜੀ, ਨਹੀਂ, ਬਾਹਰੋਂ ਬਾਹਰੋਂ ਆਏ ਜੀ ਅੱਡੇ ਤੋਂ।
ਹਾਂਜੀ, ਅੱਛਾ, ਤੁਸੀਂ ਬਾਹਰੋਂ ਵੈਸੇ। ਓਕੇ, ਮੈਂ ਕਿਹਾ ਸ਼ਾਇਦ ਤੁਹਾਨੂੰ ਕੋਈ ਹਾਦਸੇ ਬਾਰੇ ਪਤਾ ਹੋਵੇ। ਸੋ ਉੱਚ ਅਧਿਕਾਰੀ ਨੇ ਜਿਹੜੇ ਪੁਲਿਸ ਦੇ ਇੱਥੇ ਪਹੁੰਚੇ ਹੋਏ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ।
ਕਮਲ ਅਰੋੜਾ ਜੀ, Ahmedgarh News ਤੋਂ ਜੀ।
ਕੀ ਹਾਲ ਹੈ ਕਮਲ ਜੀ, ਠੀਕ ਹੋ?
ਸਰ ਠੀਕ ਹੈ ਜਨਾਬ। ਸਰ, ਕਿਸ ਤਰ੍ਹਾਂ ਹਾਦਸਾ ਹੋਇਆ, ਕੁਝ ਪਤਾ ਤੁਹਾਨੂੰ?
ਸਾਨੂੰ ਜਦੋਂ ਵੀ ਇੰਟੀਮੇਸ਼ਨ ਮਿਲੀ ਸੀ, ਥਾਣੇ ਹਾਜ਼ਰ ਸੀ ਅਸੀਂ, ਜਿਹੜੇ ਇੱਥੇ ਪਹੁੰਚ ਗਏ। ਮੈਂ SHO Malaud.
ਤੁਸੀਂ ਡੇਹਲੋਂ ਤੋਂ? SHO Malaud, okay, ਠੀਕ ਹੈ ਜੀ।
ਹਾਂਜੀ, ਤੇ ਸਾਨੂੰ ਇੰਟੀਮੇਸ਼ਨ ਮਿਲਣ ਉਪਰੰਤ ਅਸੀਂ 12 ਮਿੰਟ 'ਚ ਇੱਥੇ ਪਹੁੰਚ ਗਏ।
ਹਾਂਜੀ, ਕਿਸ ਤਰ੍ਹਾਂ ਹਾਦਸਾ ਵਾਪਰਿਆ ਜੀ, ਕੁਝ ਪਤਾ?
ਮਲੌਦ ਤੋਂ ਬੈਕ ਉੱਥੇ ਸੀ। ਇਹ ਗੱਡੀ ਟਾਟਾ ਏਸ ਟੈਂਪੂ ਸੀਗਾ, ਇਹ ਇਧਰੋਂ ਨੈਣਾ ਦੇਵੀ ਸਾਈਡ ਤੋਂ ਮੱਥਾ ਟੇਕ ਕੇ ਮਤਲਬ ਆ ਰਹੇ ਸੀਗੇ ਤੇ ਇੱਥੇ ਆ ਕੇ ਪਤਾ ਨਹੀਂ ਕੀ ਹੋਇਆ ਤੇ ਉਹਨਾਂ ਦੀ ਗੱਡੀ ਨਹਿਰ ਵਾਲੀ ਸਾਈਡ ਨੂੰ ਟਰਨ ਕਰਕੇ ਵਿੱਚ ਪਲਟ ਗਈ।
ਠੀਕ ਹੈ, ਹਾਂ, ਅੱਛਾ ਜੀ। ਠੀਕ।
ਇਹ ਪਤਾ ਲੱਗਾ ਇਹਦੇ ਵਿੱਚ 24-25 ਸਵਾਰੀਆਂ ਸਨ, ਜਿਹਦੇ ਵਿੱਚੋਂ ਦੋ ਬੱਚੇ ਮਤਲਬ ਆਪਣੇ ਪੂਰੇ ਹੋ ਗਏ ਨੇ ਤੇ ਇੱਕ ਲੇਡੀ ਪੂਰੀ ਹੋਈ ਆ।
ਅੱਛਾ ਜੀ। ਠੀਕ ਹੈ ਜੀ।
ਇੱਕ ਲੇਡੀ ਦੀ ਆਪਣੀ ਡੈੱਡ ਬੋਡੀ ਪਈ ਆ ਜੀ ਇੱਥੇ ਆਪਣੇ ਰਾੜਾ, ਜਿਹੜੀ ਸ਼ਿਫਟ ਕਰਨ ਲੱਗੇ ਸਿਵਲ ਹਸਪਤਾਲ ਅਸੀਂ ਪੈਲ।
ਠੀਕ ਹੈ, ਠੀਕ ਹੈ ਜੀ।
ਤੇ ਬਾਕੀ ਹਜੇ ਚੱਲ ਰਹੀ ਆ, ਹਜੇ ਕਲੀਅਰ ਨਹੀਂ ਕਿ 24 ਨੇ ਕਿ 25 ਨੇ ਬਸ।
ਮਤਲਬ ਨਿਕਲੇ ਕਿੰਨੇ ਕਿੰਨੇ?
ਨਿਕਲੇ ਸਮਥਿੰਗ 20 ਦੇ ਕਰੀਬ ਕਰ ਲਏ।
20 ਦੇ ਕਰੀਬ ਕੱਢ ਲਏ।
ਹਾਂਜੀ,
ਉਹਨਾਂ ਦੇ ਵਿੱਚੋਂ ਕੁਝ ਡੈਥ ਵੀ ਹੈ, ਕੁਝ ਤਿੰਨ ਦੀ ਡੈਥ ਹੋਈ।
ਡੈਥ ਤਿੰਨ ਦੀ ਹੋਈ, ਚਾਰ ਦੀ,
ਇਹਦਾ ਮਤਲਬ ਕਹਿ ਸਕਦੇ ਹਾਂ 20 ਚੋਂ 17, 15 16 ਸਹੀ ਨਿਕਲੇ, 3-4 ਦੀ ਡੈਥ ਹੋ ਗਈ ਤੇ ਬਾਕੀ ਹਜੇ ਇਹ ਨਹੀਂ ਪਤਾ ਵੀ 4 ਰੁੜੇ ਹੋਏ ਨੇ ਕਿ 5 ਰੁੜੇ ਹੋਏ ਆ।
16 ਕਾ ਸੇਫ ਨੇ। ਹਾਂਜੀ ਹਾਂਜੀ ਹਾਂਜੀ, ਬਸ ਬਿਲਕੁਲ ਜੀ ਬਿਲਕੁਲ।
ਤੁਹਾਡਾ ਇਹ ਕਹਿਣਾ ਹੈਗਾ। ਸੋ ਜਿਹੜਾ ਬੰਦਾ ਡਰਾਈਵਰ ਚਲਾ ਰਿਹਾ ਸੀਗਾ ਉਹ ਮਿਲਿਆ ਆਪਾਂ ਨੂੰ?
ਉਹ ਸੇਫ ਠੀਕ ਆ ਜੀ।
ਉਹ ਕੋਈ ਮੈਂ ਸੁਣਿਆ ਕੋਈ ਸ਼ਰਾਬ ਸ਼ਰੂਬ ਪੀਤੀ ਸੀ ਇਸ ਤਰ੍ਹਾਂ।
ਨਹੀਂ, ਉਹਦਾ ਕੁਛ ਨਹੀਂ ਪਤਾ ਲੱਗਾ ਕੀ ਖਾਧੀ ਪੀਤੀ, ਉਹ ਆਪ ਅਸੀਂ ਪਾਣੀ ਚੋਂ ਕੱਢਿਆ।
ਅੱਛਾ, ਸੋ ਤੁਸੀਂ ਮੌਕੇ ਤੇ ਉਸੇ ਟਾਈਮ ਪਹੁੰਚ ਗਏ।
ਹਾਂ, ਉਹਨੂੰ ਕੁਛ ਨਹੀਂ। ਅਸੀਂ ਪਹੁੰਚੇ ਜੀ ਮਿੰਟ, ਅਸੀਂ ਮਿੰਟ ਬਾਅਦ। ਸਾਡੀ ਪਬਲਿਕ ਨੇ ਬੜੀ ਮਦਦ ਕੀਤੀ ਹੈ ਲੋਕਾਂ ਨੇ।
ਹਾਂ,
ਹਾਂ, ਮਿੰਟ ਮਿੰਟ ਗੋਤਾਖੋਰ ਬੁਲਾਏ, ਹਾਈਡਰਾ ਬੁਲਾਇਆ, ਆਪਣੇ ਉਹਦਾ ਪ੍ਰਬੰਧ ਕਰਕੇ ਤੇ ਗੱਡੀ ਬਾਹਰ ਕੱਢੀ।
ਠੀਕ ਹੈ ਜੀ। ਹੋਰ ਵੀ ਕਿਤੇ ਪੁਲਿਸ ਆਈ ਆ ਡੇਹਲੋਂ ਸੀ ਜਾਂ
ਸਾਡੇ ਐਸਐਸਪੀ ਸਾਹਿਬ ਨੇ, ਸਾਡੇ ਡੀਐਸਪੀ ਸਾਹਿਬ, ਸਾਡੇ ਐਸਪੀ ਪੀਵੀਆਈ ਸ੍ਰੀ ਪੁਰਸ਼ੋਤਮ ਬਲ ਜੀ ਤੇ ਹਾਂਜੀ, ਐਮਐਲਏ ਸਾਹਿਬ ਵੀ ਪਹੁੰਚੇ ਨੇ ਇੱਥੇ ਹਲਕਾ ਪਾਇਲ ਤੋਂ ਜੈਪੁਰਾ ਜੀ, ਐਸਡੀਐਮ ਸਾਹਿਬ ਪਹੁੰਚੇ ਨੇ, ਡੀਸੀ ਸਾਹਿਬ ਪਹੁੰਚੇ ਨੇ, ਤਕਰੀਬਨ ਸਾਰਾ ਹੀ ਪ੍ਰਸ਼ਾਸਨ ਸੂਚਨਾ ਮਿਲਣ ਉਪਰੰਤ ਜਿਹੜੇ ਆਪਣੇ ਪਹੁੰਚੇ।
ਉਹ ਵੀ ਆਏ ਹੋਏ ਨੇ? ਓਕੇ ਓਕੇ ਓਕੇ, ਸਾਰੇ ਆ ਗਏ। ਸੋ ਬਹੁਤ ਵੱਡੀ ਤੁਹਾਡੀ ਇਹ ਹਿੰਮਤ ਆ ਜਿਹੜੀ ਤੁਸੀਂ ਸਾਰੇ ਮੌਕੇ ਤੇ ਪਹੁੰਚ ਗਏ ਤੇ ਇੰਨੇ ਵਿਅਕਤੀ ਜਿਹੜੇ ਜੀਵਿਤ ਕੱਢ ਲਏ।
ਹਾਂਜੀ ਬਿਲਕੁਲ ਜੀ, ਚਲੋ ਸਾਡਾ ਫਰਜ਼ ਵੀ ਆ, ਸਾਡਾ ਅਖਲਾਕੀ ਫਰਜ਼ ਵੀ ਆ, ਸਾਡੀ ਡਿਊਟੀ ਵੀ ਹੈਗੀ ਆ।
ਬਿਲਕੁਲ ਫਰਜ਼ ਹੈ, ਕਿਉਂਕਿ ਨਹਿਰ ਬਹੁਤ ਜ਼ਿਆਦਾ ਭਰੀ ਹੋਈ ਆ, ਓਵਰਫਲੋ ਆ ਨਹਿਰ।
ਇਹ ਓਵਰਫਲੋ ਆ ਜੀ ਨਹਿਰ ਤਾਂ ਵਿੱਚ ਨੇੜੇ ਲੱਗਣ ਨੂੰ ਜੀ ਨਹੀਂ ਕਰਦਾ, ਇੰਨੀ ਓਵਰਫਲੋ ਚੱਲ ਰਹੀ ਆ।
ਹਾਂ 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 ਹਾਂ, ਪਰ ਫਿਰ ਵੀ ਬਹੁਤ ਹਿੰਮਤ ਆ ਤੁਹਾਡੀ।
ਹਾਂਜੀ ਹਾਂਜੀ, ਨਹੀਂ ਕੋਈ ਗੱਲ ਨਹੀਂ, ਚਲੋ ਤਾਂ ਸਾਡੀ ਡਿਊਟੀ ਵੀ ਆ।
ਸੋ ਬਹੁਤ ਸ਼ੁਕਰੀਆ ਤੁਹਾਡਾ।
Thank you ਜੀ।
ਤਾਂ ਚਰਨਜੀਤ ਸਿੰਘ ਜੀ SHO Malaud, ਜਿਨ੍ਹਾਂ ਨਾਲ ਆਪਾਂ ਗੱਲਬਾਤ ਕਰੀ, ਜਿਨ੍ਹਾਂ ਨੇ ਦੱਸਿਆ ਕਿ ਲਗਭਗ 24 ਤੋਂ 25 ਹਜੇ ਪੂਰੀ ਪੁਸ਼ਟੀ ਨਹੀਂ ਹੋਈ ਹੈਗੀ ਕਿ ਕਿੰਨੇ ਕੁ ਵਿਅਕਤੀ ਨੇ ਜਿਹੜੇ ਉਹ ਇਸ ਟੈਂਪੂ ਦੇ ਵਿੱਚ ਸਵਾਰ ਸੀ, ਉਹ ਟੈਂਪੂ ਕਿਸ ਤਰ੍ਹਾਂ ਡਿੱਗਿਆ, ਉਹ ਸਾਰੀ ਹਜੇ ਬਾਕੀ ਦੀ ਗੱਲਬਾਤ ਫਿਰ ਸਵੇਰ ਤੱਕ ਆਪਾਂ ਨੂੰ ਪਤਾ ਲੱਗੂਗੀ ਕਿਸ ਤਰ੍ਹਾਂ ਟੈਂਪੂ ਡਿੱਗਿਆ ਇਸ ਦੇ ਵਿੱਚ। ਤੇ ਉਸ ਦੇ ਵਿੱਚ ਦੱਸਿਆ ਜਾ ਰਿਹਾ 24 ਤੋਂ 25 ਜਿਹੜੇ ਬੰਦੇ ਸਵਾਰ ਸੀ, ਜਿਸ ਦੇ ਵਿੱਚੋਂ ਲਗਭਗ 16-17 ਕੱਢ ਲਏ ਨੇ, ਜਿਹਦੇ ਵਿੱਚੋਂ 3 ਕੁ ਦੀ ਤਕਰੀਬਨ ਡੈਥ ਵੀ ਹੋ ਚੁੱਕੀ ਆ ਤੇ ਬਾਕੀ ਹਜੇ ਅੱਗੇ ਰੁੜੇ ਹੋਏ ਨੇ, ਕਿੰਨੇ ਨੇ ਕਿੰਨੇ ਨਹੀਂ, ਉਹ ਸੋ ਅੱਗੇ ਕੱਲ੍ਹ ਤੱਕ ਸ਼ਾਇਦ ਪਤਾ ਲੱਗ ਜਵੇ ਆਪਾਂ ਨੂੰ। ਸੋ ਕੋਸ਼ਿਸ਼ ਕਰਾਂਗੇ ਕੱਲ੍ਹ ਨੂੰ ਤੁਹਾਨੂੰ ਖਬਰ ਦਿਖਾਉਣ ਦੀ। ਤੁਸੀਂ ਜੁੜੇ ਹੋਏ Ahmedgarh News ਦੇ ਨਾਲ, ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਇੱਕ ਵੱਡਾ ਜਿਹੜਾ ਇਕੱਠ ਆ ਜਿਹੜਾ ਇੱਥੇ ਨਜ਼ਰ ਆ ਰਿਹਾ। ਸੋ ਬਹੁਤ ਪ੍ਰਸ਼ਾਸਨ ਦੀ ਹਿੰਮਤ ਆ, SHO ਸਾਹਿਬ ਦਾ ਦੱਸਣਾ ਕਿ ਸਾਰਾ ਪ੍ਰਸ਼ਾਸਨਿਕ ਅਮਲਾ ਜਿਹੜਾ ਇੱਥੇ ਪਹੁੰਚਿਆ ਸੀ, ਜਿਨ੍ਹਾਂ ਦੀ ਹਿੰਮਤ ਦੇ ਨਾਲ ਜਿਹੜੇ ਇੰਨੇ ਵਿਅਕਤੀ ਨੇ ਕੱਢੇ ਗਏ ਨੇ, ਕਿਉਂਕਿ ਨਹਿਰ ਬਹੁਤ ਜ਼ਿਆਦਾ ਓਵਰਫਲੋ ਆ ਤੇ ਇਸ ਦੇ ਵਿੱਚ ਜਿਹੜਾ ਹੈਗਾ ਛੇਤੀ ਛੇਤੀ ਵੜਨਾ ਵੀ ਔਖਾ ਹੈਗਾ, ਪਰ ਫਿਰ ਵੀ ਪ੍ਰਸ਼ਾਸਨ ਆਪਣੇ ਵੱਲੋਂ ਬਹੁਤ ਹਿੰਮਤ ਕੀਤੀ ਗਈ ਆ। ਸੋ ਮੌਕੇ ਦੇ ਉੱਤੇ ਜਿਹੜੇ ਗਵਾਹ ਨੇ, ਉਹਨਾਂ ਨਾਲ ਜਿਹੜੇ ਲੋਕ ਇੱਥੇ ਮੌਕੇ ਤੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਫਿਰ ਵੀ ਕੋਸ਼ਿਸ਼ ਕਰਾਂਗੇ। ਸਾਨੂੰ ਇਹ ਕਾਫੀ ਲੇਟ ਖਬਰ ਮਿਲੀ ਆ, ਮੈਂ ਉਦੋਂ ਸੌਂ ਰਿਹਾ ਸੀ ਤਾਂ ਮੈਨੂੰ ਇਹ ਗੱਲ ਉਦੋਂ ਪਤਾ ਲੱਗੀ ਆ।
ਤੁਸੀਂ ਦੇਖ ਸਕਦੇ ਹੋ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਜੀ? Ahmedgarh News ਤੋਂ ਜੀ। ਸਰ, ਕੁਛ ਪਤਾ ਤੁਹਾਨੂੰ ਹਾਦਸਾ ਕਿਸ ਤਰ੍ਹਾਂ ਵਾਪਰਿਆ?
ਨਹੀਂ, ਉਹ ਹਲੇ ਪਤਾ ਨਹੀਂ, ਡੀਐਸਪੀ ਸਾਹਿਬ ਨੂੰ ਪਤਾ ਹੈ, ਪੁਲਿਸ ਵਾਲਿਆਂ ਨੂੰ।
ਹਾਂ, ਨਹੀਂ ਉਹ ਤਾਂ ਪਤਾ। ਤੁਸੀਂ ਕਦੋਂ ਆਏ? ਲੇਟ ਆਏ ਹੋ ਤੁਸੀਂ?
ਹਾਂਜੀ ਹਾਂਜੀ।
ਤੁਹਾਨੂੰ ਇਸ ਤਰ੍ਹਾਂ ਹੀ ਪਤਾ ਲੱਗਿਆ ਵੀ ਟੈਂਪੂ ਰੁੜ ਗਿਆ?
ਹਾਂਜੀ ਹਾਂਜੀ।
ਜਦੋਂ ਕੱਢਿਆ ਸੀ ਉਦੋਂ ਤੁਸੀਂ ਇੱਥੇ ਸੀ ਕਿ ਨਹੀਂ?
ਨਹੀਂ ਜੀ।
ਅੱਛਾ, ਤੁਸੀਂ ਹੁਣੇ ਹੀ ਆਏ ਹੋ। ਓਕੇ। ਸੋ ਤੁਸੀਂ ਦੇਖ ਸਕਦੇ ਹੋ ਕਿ SHO ਸਾਹਿਬ ਨੇ ਜਿਸ ਤਰ੍ਹਾਂ ਆਪਾਂ ਨੂੰ ਸਾਰਾ ਦੱਸਿਆ, ਸੋ ਬਹੁਤ ਵੱਡੀ ਇਹਨਾਂ ਦੀ ਹਿੰਮਤ ਹੈਗੀ ਆ। ਸੋ ਦਾਦ ਦੇਣੀ ਬਣਦੀ ਆ ਅਗਰ ਇਹਨਾਂ ਵੱਲੋਂ ਇਸ ਤਰ੍ਹਾਂ ਦਾ ਜਿਹੜੀ ਕੋਸ਼ਿਸ਼ਾਂ ਕੀਤੀਆਂ ਗਈਆਂ ਨੇ ਇਹਨਾਂ ਦੱਸਣ। ਹਾਂਜੀ ਵੀਰ ਜੀ, ਕੀ ਹਾਲ ਹੈ ਜੀ? ਠੀਕ ਹੋ? ਕਿਸ ਤਰ੍ਹਾਂ ਵਾਪਰਿਆ ਹਾਦਸਾ, ਪਤਾ ਕੁਛ ਤੁਹਾਨੂੰ? ਪਤਾ ਕੁਛ ਤੁਹਾਨੂੰ ਕਿਸ ਤਰ੍ਹਾਂ ਵਾਪਰਿਆ ਹਾਦਸਾ? ਸੋ ਦੱਸਣ ਨੂੰ ਸ਼ਾਇਦ ਕੋਈ ਵੀ ਤਿਆਰ ਨਹੀਂ ਹੈਗਾ ਤੇ ਕਿਸ ਤਰ੍ਹਾਂ ਹਾਦਸਾ ਵਾਪਰਿਆ, ਪਰ ਫਿਰ ਵੀ ਜਿਹੜਾ ਹੈਗਾ ਇੱਥੇ ਕਾਫੀ ਜਿਹੜਾ ਇਕੱਠ ਨਜ਼ਰ ਆ ਰਿਹਾ ਹੈਗਾ। ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਲੋਕ ਇੱਥੇ ਕਾਫੀ ਖੜੇ ਨੇ ਹਜੇ ਵੀ। ਜਿਹੜਾ ਟੈਂਪੂ ਆ, ਇਹਨਾਂ ਵੱਲੋਂ ਜਿਹੜਾ ਹੈਗਾ ਐਂਬੂਲੈਂਸ ਖੜੀ ਹੈਗੀ ਆ, ਫਾਇਰ ਵਾਲਿਆਂ ਦੀ ਗੱਡੀ ਵੀ ਖੜੀ ਹੈਗੀ ਆ। ਸੋ ਇਹਨਾਂ ਵੱਲੋਂ ਜਿਹੜਾ ਟੈਂਪੂ ਨੂੰ ਜਿਹੜਾ ਕੱਢ ਲਿਆ ਗਿਆ ਹੈਗਾ ਤੇ ਟੈਂਪੂ ਨੂੰ ਕੱਢ ਕੇ ਕਿੱਥੇ ਲੈ ਕੇ ਗਏ ਨੇ ਇਹਦੇ ਬਾਰੇ ਹਜੇ ਨਹੀਂ ਪਤਾ। ਸੋ ਕਿੰਨੇ ਜਿਹੜੇ ਵਿਅਕਤੀ ਨੇ ਉਹ ਪ੍ਰੋਪਰ ਟੈਂਪੂ ਦੇ ਵਿੱਚ ਸਵਾਰ ਸੀ ਤੇ ਇਹ ਵੀ ਨਹੀਂ ਪਤਾ ਵੀ 24 ਸੀ ਜਾਂ 25 ਸੀ। ਕਹਿਣ ਅਨੁਸਾਰ ਕਿ 24 ਜਾਂ 25 ਦੇ ਕਰੀਬ ਜਿਹੜੇ ਵਿਅਕਤੀ ਉਹ ਟੈਂਪੂ ਦੇ ਵਿੱਚ ਸਵਾਰ ਸੀ, ਜਿਹੜੇ ਕਿ ਮਾਤਾ ਨੈਣਾ ਦੇਵੀ ਦੇ ਦਰਬਾਰ ਤੋਂ ਆ ਰਹੇ ਸੀ ਤੇ ਕੱਟ ਕੋਈ ਦੱਸ ਰਹੇ ਨੇ ਕਿ ਲੱਗਿਆ ਤੇ ਨਹਿਰ ਦੇ ਵਿੱਚ ਉਹ ਡਿੱਗ ਪਿਆ, ਜਿਸ ਦੇ ਵਿੱਚ 24-25 ਬੰਦੇ ਸਵਾਰ ਸੀ। ਇਹਨਾਂ 24-25 ਬੰਦਿਆਂ ਦੇ ਵਿੱਚੋਂ ਤਕਰੀਬਨ ਦੱਸਿਆ ਜਾ ਰਿਹਾ ਕਿ 20 ਦੇ ਕਰੀਬ ਜਿਹੜੇ ਨੇ ਉਹ ਲੋਕ ਕੱਢ ਲਏ ਗਏ ਨਹਿਰ ਦੇ ਵਿੱਚੋਂ, ਜਿਸ ਦੇ ਵਿੱਚੋਂ 16 ਦੇ ਕਰੀਬ ਦੱਸਿਆ ਜਾ ਰਿਹਾ ਕਿ ਜੀਵਤ ਸਹੀ ਸਲਾਮਤ ਕੱਢ ਲਏ ਗਏ ਨੇ, ਜਿਸ ਦੇ ਵਿੱਚ ਛੋਟੇ ਬੱਚੇ ਵੀ ਸੀ।
ਸਰ ਜੀ, ਗੱਲ ਵੀ ਜਦੋਂ
ਉਹ ਧਾਰਮਿਕ ਜਗ੍ਹਾ ਤੋਂ ਆ ਰਹੇ ਸੀ ਜੀ, ਇਹ ਨਹੀਂ ਕਹਿੰਦੇ ਕਿ ਸ਼ਰਾਬ ਪੀ ਕੇ ਠੇਕੇ ਤੇ ਲੈ ਕੇ ਇੱਧਰਲੇ ਪਾਸੇ ਸਾਡੇ ਸਾਈਡ ਖੜੀ ਆ।
ਨਹੀਂ ਨਹੀਂ, ਦਾਰੂ ਤਾਂ ਨਹੀਂ ਦਾਰੂ ਨਹੀਂ ਕਹਿ ਸਕਦੇ।
ਆਪਾਂ ਨੂੰ ਹਾਲਾਤ ਹੀ ਹੋਰ ਬਣੇ ਪਏ ਨੇ ਕਿ ਆਪਾਂ ਜਿੰਨੇ ਵੀ ਬੰਦੇ ਉਹ ਵੀ ਆਪਾਂ ਲੱਭੇ ਸਹੀ ਗੱਲ ਹੈ, ਬੈਟਰ ਆ। ਤੇ ਹਾਂ, ਤਿੰਨ ਚਾਰ ਵੀ ਆਪ ਜਿਹੜਾ ਕਿੰਨਾ ਸਾਡੇ ਸਾਰੇ ਹੱਥ ਪਹੁੰਚੇ ਵੀ ਨੇ ਹੈ।
ਚਾਰ ਰਹਿ ਗਏ।
ਇਹ ਨਹੀਂ ਕਰੇ ਵੀ ਉਹਦੇ ਕੋਈ ਪਤਾ ਹੁਣ ਆਪਾਂ ਡਰਾਈਵਰ ਨੂੰ ਵੀ ਕੀ ਕਰੇ, ਕੋਈ ਵੀ ਕੋਈ ਸਾਡੀ ਬੰਦਾ ਕੁਝ ਆਪ ਹੀ ਕਰ ਲਵੇ, ਉਹ ਲੈ ਕੇ ਆਪਾਂ ਹਜੇ ਉਹਨੂੰ ਪੁੱਛੇ।
ਸੋ ਸੜਕ ਦੇ ਉੱਤੇ ਜਿਹੜਾ ਕਾਫੀ ਟ੍ਰੈਫਿਕ ਅਜੇ ਵੀ ਜਾਮ ਨਜ਼ਰ ਆ ਰਿਹਾ। ਕਾਫੀ ਲੋਕ ਜਿਹੜੇ ਨੇ ਉਹ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਇੱਥੇ ਪਹੁੰਚੇ ਹੋਏ ਨੇ। ਸੋ ਪ੍ਰਸ਼ਾਸਨਿਕ ਅਧਿਕਾਰੀ ਪੂਰੀ ਜ਼ਿੰਮੇਵਾਰੀ ਦੇ ਨਾਲ ਇਹਨਾਂ ਵੱਲੋਂ ਜਿਹੜੀ ਇਹਨਾਂ ਦੱਸਿਆ ਜਾ ਰਿਹਾ ਕਿ ਕਾਫੀ ਹਿੰਮਤ ਦੇ ਨਾਲ ਮੌਕੇ ਤੇ ਸਾਰੇ ਪਹੁੰਚ ਗਏ। ਸੋ ਉਹਨਾਂ ਵੱਲੋਂ ਇਹ ਹਿੰਮਤ ਕਰਕੇ ਇਹ ਟੈਂਪੂ ਨੂੰ ਬਾਹਰ ਕੱਢਿਆ ਗਿਆ।